ਇੱਕ ਵਾਰੀ ਫੇਰ ਘੁਮਾ ਕੇ ਨਿਸ਼ਾਨ ਤੇ ਲਾ ਦਿਓ।
ਅੱਜ ਅਸੀਂ ਜ਼ਿਲ੍ਹਾ ਜਲੰਧਰ ਦੀ ਕੋਆਪਰੇਟਿਵ ਸੁਸਾਇਟੀਆਂ ਦੀ ਚੋਣ ਦੇ ਸਬੰਧ ਵਿੱਚ ਇਕੱਠੇ ਹੋਏ ਸੀ ਜਲੰਧਰ ਦੇ ਵਿੱਚ। ਅੱਜ ਜ਼ਿਲ੍ਹੇ ਦੀ ਯੂਨੀਅਨ ਦੀ ਚੋਣ ਹੋਈ ਆ ਤੇ ਉਹਦੇ ਵਿੱਚ ਸਾਡੇ ਅੱਜ ਦੇ ਪ੍ਰਧਾਨ ਦਾ ਅਹੁਦਾ ਸ੍ਰੀ ਰਜਨੀਸ਼ ਕੁਮਾਰ ਜੀ ਨੂੰ ਪ੍ਰਧਾਨ ਬਣਾਇਆ ਗਿਆ। ਨਾਲ ਹੀ ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਸਾਡੇ ਸ਼ਿਵ ਲਾਲ ਜੀ ਦਾ ਪੂਰਾ ਸਹਿਯੋਗ ਆ। ਅੱਜ ਜ਼ਿਲ੍ਹੇ ਦੀ ਚੋਣ ਹੋਈ ਹੈ ਜਿਹੜੀ, ਤੇ ਅੱਜ ਦੇ ਪ੍ਰਧਾਨ ਰਜਨੀਸ਼ ਕੁਮਾਰ ਜੀ ਨੂੰ ਪ੍ਰਧਾਨ ਬਣਾਇਆ ਗਿਆ। ਜਲੰਧਰ ਜ਼ਿਲ੍ਹੇ ਦੀ ਚੋਣ ਸੰਪੰਨ ਹੋਈ ਆ। ਸਾਰਿਆਂ ਨੇ, ਸਾਡੇ ਅਹੁਦੇਦਾਰਾਂ ਨੇ, ਜਿੰਨੇ ਵੀ ਬਲਾਕਾਂ ਤੋਂ ਆਏ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਰਜਨੀਸ਼ ਕੁਮਾਰ ਜੀ ਨੂੰ ਪ੍ਰਧਾਨਗੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਰਿਆਂ ਦਾ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।